ਬਾਬਾ ਦੀਪ ਸਿੰਘ ਜੀ ਦਾ ਜੀਵਨ। ਸਿੱਖ ਇਤਿਹਾਸ ਵਿੱਚ ਜਿਹੜੇ ਨਾਮ ਸਦੀਆਂ ਤੱਕ ਸ਼ਰਧਾ ਅਤੇ ਬਲੀਦਾਨ ਦੀ ਮਿਸਾਲ ਬਣੇ ਰਹਿੰਦੇ ਹਨ, ਉਹਨਾਂ ਵਿੱਚੋਂ ਬਾਬਾ ਦੀਪ ਸਿੰਘ ਜੀ ਦਾ ਨਾਮ ਸਦਾ ਅੱਗੇ ਆਉਂਦਾ ਹੈ। ਉਹ ਸਿਰਫ ਇੱਕ ਯੋਧਾ ਨਹੀਂ ਸਨ, ਬਲਕਿ ਗੁਰਮਤਿ ਦੇ ਮਹਾਨ ਸੇਵਕ, ਗਿਆਨੀ ਅਤੇ ਸ਼ਹੀਦ ਸਨ। ਜਨਮ ਅਤੇ ਬਚਪਨ। ਬਾਬਾ ਦੀਪ ਸਿੰਘ ਜੀ ਦਾ ਜਨਮ 26 ਜਨਵਰੀ 1682 ਨੂੰ ਪਿੰਡ ਪਹੂਵਿੰਡ, ਅੰਮ੍ਰਿਤਸਰ ਨੇੜੇ ਇੱਕ ਸਧਾਰਨ ਪਰ ਧਾਰਮਿਕ ਪਰਿਵਾਰ ਵਿੱਚ ਹੋਇਆ। ਉਹਨਾਂ ਦੇ ਪਿਤਾ ਜੀ ਦਾ ਨਾਮ ਭਾਈ ਭਗਤਾ ਜੀ ਅਤੇ ਮਾਤਾ ਜੀ ਦਾ ਨਾਮ ਮਾਤਾ ਜੀਵਾਨੀ ਜੀ ਸੀ। ਬਚਪਨ ਤੋਂ ਹੀ ਬਾਬਾ ਜੀ ਸੱਚੇ, ਨਿਮਰ ਅਤੇ ਭਗਤੀ ਵਾਲੇ ਸਨ। ਉਹ ਸਧਾਰਨ ਖੇਤੀਬਾੜੀ ਦੇ ਕੰਮਾਂ ਨਾਲ ਨਾਲ ਨਾਮ ਸਿਮਰਨ ਵਿੱਚ ਰੁਚੀ ਰੱਖਦੇ ਸਨ। ਗੁਰੂ ਗੋਬਿੰਦ ਸਿੰਘ ਜੀ ਨਾਲ ਮਿਲਾਪ। ਕਿਸਮਤ ਨੇ ਉਹ ਸਮਾਂ ਲਿਆਇਆ ਜਦੋਂ ਬਾਬਾ ਦੀਪ ਸਿੰਘ ਜੀ ਨੂੰ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਹੋਏ। ਗੁਰੂ ਸਾਹਿਬ ਦੀ ਸ਼ਖਸੀਅਤ ਨੇ ਉਹਨਾਂ ਦੇ ਜੀਵਨ ਨੂੰ ਪੂਰੀ ਤਰ੍ਹਾਂ ਬਦਲ ਦਿੱਤਾ। ਗੁਰੂ ਜੀ ਨੇ ਉਹਨਾਂ ਨੂੰ ਗੁਰਬਾਣੀ ਦੀ ਵਿੱਦਿਆ, ਸ਼ਸਤਰ ਵਿੱਦਿਆ, ਸਿੱਖ ਰਹਿਤ ਅਤੇ ਸੇਵਾ ਦੀ ਪੂਰੀ ਤਾਲੀਮ ਦਿੱਤੀ। ਖਾਲਸਾ ਪੰਥ ਵਿੱਚ ਦਾਖਲਾ। 1699 ਦੀ ਵਿਸਾਖੀ ਨੂੰ ਜਦੋਂ ਖਾਲਸਾ ਪੰਥ ਦੀ ਸਾਜਨਾ ਹੋਈ, ਬਾਬਾ ਦੀਪ ਸਿੰਘ ਜੀ ਨੇ ਅੰਮ੍ਰਿਤ ਛਕਿਆ ਅਤੇ ਖਾਲਸਾ ਬਣੇ। ਉਹ ਗੁਰੂ ਗੋਬਿੰਦ ਸਿੰਘ ਜੀ ਦੇ ਅਤੇ ਵਿਸ਼ਵਾਸਯੋਗ, ਅਤੀ ਵਿਸ਼ਵਾਸਯੋਗ ਸਿੰਘ ਬਣ ਗਏ। ਗੁਰਬਾਣੀ ਦੀ ਮਹਾਨ ਸੇਵਾ। ਬਾਬਾ ਦੀਪ ਸਿੰਘ ਜੀ ਗੁਰਬਾਣੀ ਦੇ ਮਹਾਨ ਵਿਦਵਾਨ ਸਨ। ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਹੁਕਮ ਨਾਲ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੀੜਾਂ ਲਿਖੀਆਂ। ਤਖਤ ਸ੍ਰੀ ਦਮਦਮਾ ਸਾਹਿਬ ਨੂੰ ਗਿਆਨ ਦਾ ਕੇਂਦਰ ਬਣਾਇਆ। ਇਸ ਕਰਕੇ ਉਹਨਾਂ ਨੂੰ ਦਮਦਮੀ ਟਕਸਾਲ ਦੇ ਪਹਿਲੇ ਮੁਖੀ ਵਜੋਂ ਵੀ ਜਾਣਿਆ ਜਾਂਦਾ ਹੈ। ਅੰਮ੍ਰਿਤਸਰ ਉੱਤੇ ਹਮਲਾ। 18ਵੀਂ ਸਦੀ ਵਿੱਚ ਜ਼ਾਲਿਮ ਹਾਕਮਾਂ ਵੱਲੋਂ ਸ੍ਰੀ ਹਰਿਮੰਦਰ ਸਾਹਿਬ ਦੀ ਬੇਅਦਬੀ ਕੀਤੀ ਗਈ। ਜਦੋਂ ਬਾਬਾ ਦੀਪ ਸਿੰਘ ਜੀ ਨੂੰ ਇਹ ਸਮਾਚਾਰ ਮਿਲਿਆ, ਉਹਨਾਂ ਦਾ ਦਿਲ ਦੁੱਖ ਨਾਲ ਭਰ ਗਿਆ। ਉਸ ਵੇਲੇ ਬਾਬਾ ਜੀ ਦੀ ਉਮਰ 75 ਸਾਲ ਦੇ ਕਰੀਬ ਸੀ, ਪਰ ਉਹਨਾਂ ਦੀ ਆਤਮਾ ਅਜੇ ਵੀ ਜੋਸ਼ ਨਾਲ ਭਰੀ ਹੋਈ ਸੀ।
ਸ਼ਹੀਦੀ ਯਾਤਰਾ। ਬਾਬਾ ਦੀਪ ਸਿੰਘ ਜੀ ਨੇ ਅਰਦਾਸ ਕਰਕੇ ਕਿਹਾ, ਜੇ ਮੈਂ ਦਰਬਾਰ ਸਾਹਿਬ ਦੇ ਦਰਸ਼ਨ ਕਰ ਲਵਾਂ ਤਾਂ ਹੀ ਮੇਰਾ ਸੀਸ ਗਿਰੇ। ਹਜ਼ਾਰਾਂ ਸਿੰਘ ਉਹਨਾਂ ਦੇ ਨਾਲ ਜੁੜ ਗਏ। ਜੰਗ ਦੌਰਾਨ ਬਾਬਾ ਜੀ ਭਾਰੀ ਜ਼ਖਮੀ ਹੋਏ, ਪਰ ਉਹ ਗੁਰੂ ਸਾਹਿਬ ਦੀ ਕਿਰਪਾ ਨਾਲ ਅੱਗੇ ਵਧੇ। ਮਹਾਨ ਸ਼ਹੀਦੀ। ਕਿਹਾ ਜਾਂਦਾ ਹੈ ਕਿ ਬਾਬਾ ਦੀਪ ਸਿੰਘ ਜੀ ਦੇ ਆਖਰੀ ਸਾਹ ਤੱਕ ਖੰਡਾ ਫੜਿਆ ਅਤੇ ਆਪਣਾ ਸੀਸ ਧਰਮ ਲਈ ਅਰਪਣ ਕਰ ਦਿੱਤਾ। ਉਹਨਾਂ ਦੀ ਸ਼ਹੀਦੀ ਨੇ ਸਿੱਖ ਕੌਮ ਵਿੱਚ ਨਵਾਂ ਜੋਸ਼ ਭਰ ਦਿੱਤਾ। ਬਾਬਾ ਦੀਪ ਸਿੰਘ ਜੀ ਅੰਦਰੂਨੀ ਆਤਮਿਕ ਜੀਵਨ। ਬਾਬਾ ਦੀਪ ਸਿੰਘ ਜੀ ਦੀ ਮਹਾਨਤਾ ਸਿਰਫ ਤਲਵਾਰ ਵਿੱਚ ਨਹੀਂ ਸੀ। ਉਹਨਾਂ ਦੀ ਅਸਲੀ ਤਾਕਤ ਸੀ ਨਾਮ, ਨਿਮਰਤਾ ਅਤੇ ਨਿਸ਼ਚੈ। ਉਹ ਰੋਜ਼ ਅੰਮ੍ਰਿਤ ਵੇਲੇ ਉੱਠਦੇ, ਜਪਜੀ ਸਾਹਿਬ, ਜਾਪ ਸਾਹਿਬ, ਸਵਈਏ ਪੜ੍ਹਦੇ, ਗੁਰਬਾਣੀ ਲਿਖਦੇ ਸਮੇਂ ਅਰਦਾਸ ਕਰਦੇ। ਉਹ ਕਹਿੰਦੇ ਸਨ, ਬਾਣੀ ਬਿਨਾਂ ਸਿੰਘ ਅੰਨ੍ਹਾ ਹੈ, ਸ਼ਸਤਰ ਬਿਨਾਂ ਲੂਲ੍ਹਾ ਹੈ। ਗੁਰਬਾਣੀ ਲਿਖਦੇ ਸਮੇਂ ਦੀ ਨਿਮਰਤਾ। ਇੱਕ ਵਾਰ ਬਾਬਾ ਦੀਪ ਸਿੰਘ ਜੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਲਿਖ ਰਹੇ ਸਨ। ਕਿਸੇ ਸਿੰਘ ਨੇ ਪੁੱਛਿਆ, ਬਾਬਾ ਜੀ, ਤੁਸੀਂ ਤਾਂ ਇੰਨੇ ਵੱਡੇ ਵਿਦਵਾਨ ਹੋ, ਫਿਰ ਵੀ ਹਰ ਸ਼ਬਦ ਤੋਂ ਪਹਿਲਾਂ ਅਰਦਾਸ ਕਿਉਂ? ਬਾਬਾ ਜੀ ਨੇ ਨਿਮਰਤਾ ਨਾਲ ਕਿਹਾ, ਇਹ ਮੇਰੀ ਕਲਮ ਨਹੀਂ, ਇਹ ਗੁਰੂ ਦੀ ਕਲਮ ਹੈ। ਜੇ ਅਹੰਕਾਰ ਆ ਗਿਆ ਤਾਂ ਬਾਣੀ ਵੀ ਰੁਕ ਜਾਵੇਗੀ। ਸਿੱਖਿਆ, ਗਿਆਨ ਨਾਲ ਨਿਮਰਤਾ ਜ਼ਰੂਰੀ ਹੈ। ਜੰਗ ਤੋਂ ਪਹਿਲਾਂ ਦੀ ਸਲਾਹ। ਜਦੋਂ ਬਾਬਾ ਦੀਪ ਸਿੰਘ ਜੀ ਅੰਮ੍ਰਿਤਸਰ ਵੱਲ ਚੱਲੇ, ਕੁਝ ਸਿੰਘਾਂ ਨੇ ਕਿਹਾ, ਬਾਬਾ ਜੀ, ਤੁਸੀਂ ਬਜ਼ੁਰਗ ਹੋ, ਅਸੀਂ ਜਾ ਲੈਂਦੇ ਹਾਂ। ਬਾਬਾ ਜੀ ਹੱਸ ਕੇ ਬੋਲੇ, ਖਾਲਸੇ ਦੀ ਉਮਰ ਸਰੀਰ ਨਾਲ ਨਹੀਂ, ਹੌਸਲੇ ਨਾਲ ਨਾਪੀ ਜਾਂਦੀ ਹੈ। ਧਰਮ ਲਈ ਕੋਈ ਬਹਾਨਾ ਨਹੀਂ। ਬਾਬਾ ਦੀਪ ਸਿੰਘ ਜੀ ਅਤੇ ਸਹਿਣਸ਼ੀਲਤਾ। ਬਾਬਾ ਦੀਪ ਸਿੰਘ ਜੀ ਕਦੇ ਵੀ ਅਹੰਕਾਰ ਵਾਲੇ ਨਹੀਂ ਸਨ। ਉਹ ਗਰੀਬਾਂ ਦੀ ਸੇਵਾ ਕਰਦੇ, ਭੁੱਖਿਆਂ ਨੂੰ ਲੰਗਰ ਛਕਾਉਂਦੇ। ਉਹ ਕਹਿੰਦੇ, ਜੋ ਸਿੰਘ ਲੰਗਰ ਨਹੀਂ ਸਮਝਦਾ, ਉਹ ਤਲਵਾਰ ਵੀ ਨਹੀਂ ਸਮਝ ਸਕਦਾ। ਕਹਿੰਦੇ ਹਨ, ਜਦੋਂ ਆਖਰੀ ਸਮਾਂ ਨੇੜੇ ਆਇਆ, ਬਾਬਾ ਜੀ ਦੇ ਮੁਖੋਂ ਇਹ ਬਚਨ ਨਿਕਲੇ, ਗੁਰੂ ਦਾ ਸਿੱਖ ਕਦੇ ਮਰਦਾ ਨਹੀਂ, ਉਹ ਇਤਿਹਾਸ ਬਣ ਜਾਂਦਾ ਹੈ। ਇਹੀ ਕਾਰਨ ਹੈ ਕਿ ਅੱਜ ਵੀ ਬਾਬਾ ਦੀਪ ਸਿੰਘ ਜੀ ਜਿਉਂਦੇ ਹਨ ਸਾਡੇ ਵਿਸ਼ਵਾਸ ਵਿੱਚ।
ਬਾਬਾ ਦੀਪ ਸਿੰਘ ਜੀ ਸੰਤ ਵੀ, ਸਿਪਾਹੀ ਵੀ। ਬਾਬਾ ਦੀਪ ਸਿੰਘ ਜੀ ਸੰਤ ਸਿਪਾਹੀ ਦੀ ਜਿਉਂਦੀ ਮਿਸਾਲ ਸਨ। ਸੰਤ ਕਿਉਂਕਿ ਮਨ ਨਾਮ ਵਿੱਚ ਰੰਗਿਆ ਹੋਇਆ, ਸਿਪਾਹੀ ਕਿਉਂਕਿ ਹੱਥ ਧਰਮ ਦੀ ਰੱਖਿਆ ਲਈ ਤਿਆਰ। ਉਹ ਕਹਿੰਦੇ ਸਨ, ਜਿਸ ਦਾ ਮਨ ਗੁਰੂ ਨਾਲ ਜੁੜਿਆ ਹੋਵੇ, ਉਸ ਦਾ ਡਰ ਆਪੇ ਹੀ ਟੁੱਟ ਜਾਂਦਾ ਹੈ। ਸੇਵਾ ਦਾ ਮਾਪਦੰਡ। ਇੱਕ ਵਾਰ ਕਿਸੇ ਸਿੰਘ ਨੇ ਪੁੱਛਿਆ, ਬਾਬਾ ਜੀ, ਸਭ ਤੋਂ ਵੱਡੀ ਸੇਵਾ ਕਿਹੜੀ ਹੈ? ਬਾਬਾ ਜੀ ਬੋਲੇ, ਜੋ ਸੇਵਾ ਕਰਕੇ ਅਹੰਕਾਰ ਨਾ ਆਵੇ, ਉਹੀ ਅਸਲੀ ਸੇਵਾ ਹੈ। ਉਸ ਦਿਨ ਤੋਂ ਉਹ ਸਿੰਘ ਚੁੱਪਚਾਪ ਲੰਗਰ ਵਿੱਚ ਬਰਤਨ ਧੋਣ ਲੱਗ ਪਿਆ। ਸੇਵਾ ਦਾ ਮਕਸਦ ਨਾਮ ਨਹੀਂ, ਨਿਮਰਤਾ। ਦਮਦਮਾ ਸਾਹਿਬ ਗਿਆਨ ਦੀ ਜੋਤ। ਤਖਤ ਸ੍ਰੀ ਦਮਦਮਾ ਸਾਹਿਬ ਸਿਰਫ ਥਾਂ ਨਹੀਂ ਸੀ, ਉਹ ਗਿਆਨ ਦੀ ਯੂਨੀਵਰਸਿਟੀ ਸੀ। ਬਾਬਾ ਦੀਪ ਸਿੰਘ ਜੀ ਗੁਰਮੁਖੀ ਸਿਖਾਉਂਦੇ, ਗੁਰਬਾਣੀ ਦੇ ਅਰਥ ਸਮਝਾਉਂਦੇ, ਨੌਜਵਾਨਾਂ ਨੂੰ ਰਹਿਤ ਵਿੱਚ ਜੋੜਦੇ। ਉਹ ਕਹਿੰਦੇ, ਜੋ ਬਾਣੀ ਸਮਝਦਾ ਹੈ, ਉਹੀ ਬਾਣੀ ਬਚਾ ਸਕਦਾ ਹੈ। ਰਹਿਤ ਉੱਤੇ ਅਟਲਤਾ। ਇੱਕ ਵਾਰ ਜੰਗ ਦੇ ਦੌਰਾਨ ਕਿਸੇ ਨੇ ਰਹਿਤ ਨੂੰ ਹਲਕਾ ਲੈਣ ਦੀ ਗੱਲ ਕੀਤੀ। ਬਾਬਾ ਜੀ ਨੇ ਤੁਰੰਤ ਕਿਹਾ, ਰਹਿਤ ਟੁੱਟੀ ਤਾਂ ਖਾਲਸਾ ਵੀ ਟੁੱਟ ਜਾਂਦਾ ਹੈ। ਜੰਗ ਤਾਂ ਹਰ ਰੋਜ਼ ਆਉਂਦੀ ਹੈ, ਪਰ ਰਹਿਤ ਹਰ ਸਾਹ ਨਾਲ ਨਿਭਾਉਣੀ ਪੈਂਦੀ ਹੈ। ਰਹਿਤ ਹੀ ਸਿੱਖ ਦੀ ਪਛਾਣ ਹੈ। ਸੰਗਤ ਨਾਲ ਪਿਆਰ। ਬਾਬਾ ਦੀਪ ਸਿੰਘ ਜੀ ਕਦੇ ਵੀ ਆਪਣੇ ਆਪ ਨੂੰ ਵੱਡਾ ਨਹੀਂ ਸਮਝਦੇ ਸਨ। ਸੰਗਤ ਵਿੱਚ ਬੈਠ ਕੇ ਬੱਚਿਆਂ ਨੂੰ ਪਿਆਰ ਕਰਦੇ, ਬਜ਼ੁਰਗਾਂ ਦੀ ਸੁਣਦੇ, ਗਰੀਬ ਦੀ ਲਾਜ ਰੱਖਦੇ। ਉਹ ਕਹਿੰਦੇ, ਸੰਗਤ ਗੁਰੂ ਦਾ ਰੂਪ ਹੈ, ਇਸ ਤੋਂ ਵੱਡੀ ਕੋਈ ਤਾਕਤ ਨਹੀਂ। ਅੰਤਿਮ ਸੰਕਲਪ, ਅੰਦਰੂਨੀ ਤਿਆਰੀ। ਅੰਮ੍ਰਿਤਸਰ ਵੱਲ ਤੁਰਨ ਤੋਂ ਪਹਿਲਾਂ ਬਾਬਾ ਜੀ ਨੇ ਕੋਈ ਭਾਸ਼ਣ ਨਹੀਂ ਦਿੱਤਾ, ਸਿਰਫ ਅਰਦਾਸ ਕੀਤੀ। ਜੇ ਡਰ ਹੈ ਤਾਂ ਅੱਜ ਹੀ ਰਹਿ ਜਾਓ, ਖਾਲਸੇ ਦਾ ਰਸਤਾ ਸਾਫ਼ ਹੈ, ਇੱਥੇ ਸੌਦੇਬਾਜ਼ੀ ਨਹੀਂ ਹੁੰਦੀ। ਅੱਜ ਲਈ ਜੀਵਨ ਮੰਤਰ। ਅੱਜ ਸਾਡੇ ਲਈ ਬਾਬਾ ਦੀਪ ਸਿੰਘ ਜੀ ਦਾ ਸੁਨੇਹਾ ਇਹ ਹੈ, ਗੁਰਬਾਣੀ ਨਾਲ ਜੁੜੋ, ਰਹਿਤ ਨੂੰ ਮਜ਼ਾਕ ਨਾ ਬਣਾਓ, ਮਾਤਾ ਪਿਤਾ, ਗੁਰੂ ਅਤੇ ਸੰਗਤ ਦੀ ਇੱਜ਼ਤ, ਨਸ਼ਿਆਂ ਤੋਂ ਦੂਰ, ਨਾਮ ਦੇ ਨੇੜੇ, ਇਹੀ ਅੱਜ ਦੀ ਸੱਚੀ ਸ਼ਹੀਦੀ ਹੈ। ਇਤਿਹਾਸਕ ਪਿਛੋਕੜ, ਉਹ ਸਮਾਂ ਕਿਹੋ ਜਿਹਾ ਸੀ? ਸਾਧ ਸੰਗਤ ਜੀ, ਉਹ ਸਮਾਂ ਬਹੁਤ ਔਖਾ ਸੀ। ਧਰਮ ਤੇ ਦਬਾਅ, ਗੁਰੂ ਘਰ ਦੀ ਬੇਅਦਬੀ ਅਤੇ ਸੱਚ ਬੋਲਣ ਵਾਲਿਆਂ ਲਈ ਮੁਸ਼ਕਲਾਂ। ਇਸ ਅੰਧੇਰੇ ਵਿੱਚ ਬਾਬਾ ਦੀਪ ਸਿੰਘ ਜੀ ਇੱਕ ਜੋਤ ਬਣ ਕੇ ਖੜ੍ਹੇ ਹੋਏ। ਉਹਨਾਂ ਨੇ ਸਿਖਾਇਆ, ਅੰਧੇਰਾ ਕਿੰਨਾ ਵੀ ਵੱਡਾ ਹੋਵੇ, ਇੱਕ ਜੋਤ ਉਸ ਨੂੰ ਹਰਾ ਸਕਦੀ ਹੈ।
ਨੌਜਵਾਨਾਂ ਦੀ ਤਿਆਰੀ। ਦਮਦਮਾ ਸਾਹਿਬ ਦੇ ਤੇ ਬਾਬਾ ਜੀ ਨੌਜਵਾਨਾਂ ਨੂੰ ਇਕੱਠਾ ਕਰਦੇ। ਉਹ ਕਹਿੰਦੇ, ਸਿੰਘ ਬਣਨਾ ਮਤਲਬ ਸਿਰਫ ਬਾਹਾਂ ਮਜ਼ਬੂਤ ਨਹੀਂ, ਮਨ ਵੀ ਪਵਿੱਤਰ ਹੋਵੇ। ਉਹ ਨੌਜਵਾਨਾਂ ਨੂੰ ਸਵੇਰ ਦੀ ਅਰਦਾਸ, ਗੁਰਬਾਣੀ ਦੇ ਅਰਥ, ਰਹਿਤ ਦਾ ਅਭਿਆਸ ਸਿਖਾਉਂਦੇ। ਭਵਿੱਖ ਦੀ ਤਿਆਰੀ ਅੱਜ ਤੋਂ ਹੀ ਹੁੰਦੀ ਹੈ। ਮਾਫੀ ਅਤੇ ਦਇਆ। ਇੱਕ ਵਾਰ ਕਿਸੇ ਨੇ ਗਲਤੀ ਕਰ ਦਿੱਤੀ। ਉਹ ਡਰਦਾ ਡਰਦਾ ਬਾਬਾ ਜੀ ਕੋਲ ਆਇਆ। ਬਾਬਾ ਜੀ ਨੇ ਕਿਹਾ, ਗਲਤੀ ਮਨੁੱਖ ਕਰਦਾ ਹੈ, ਪਰ ਗੁਰੂ ਮਾਫੀ ਦੇ ਕੇ ਉੱਚਾ ਕਰਦਾ ਹੈ। ਉਸ ਸਿੰਘ ਦੀ ਜ਼ਿੰਦਗੀ ਬਦਲ ਗਈ। ਦਇਆ ਵੀ ਖਾਲਸੇ ਦੀ ਤਾਕਤ ਹੈ। ਸਿੰਘਾਂ ਨਾਲ ਸੰਵਾਦ। ਤੁਸੀਂ ਕਥਾ ਵਿੱਚ ਸੰਗਤ ਨੂੰ ਪੁੱਛ ਸਕਦੇ ਹੋ, ਜੇ ਅੱਜ ਬਾਬਾ ਦੀਪ ਸਿੰਘ ਜੀ ਹੁੰਦੇ ਤਾਂ ਸਾਨੂੰ ਕੀ ਕਹਿੰਦੇ? ਨਸ਼ੇ ਛੱਡੋ, ਗੁਰਬਾਣੀ ਫੜੋ, ਸੱਚ ਨਾਲ ਖੜੋ। ਲੰਗਰ ਦੀ ਮਹਾਨਤਾ। ਬਾਬਾ ਦੀਪ ਸਿੰਘ ਜੀ ਕਹਿੰਦੇ, ਲੰਗਰ ਉਹ ਥਾਂ ਹੈ ਜਿੱਥੇ ਅਮੀਰ ਗਰੀਬ ਇਕੱਠੇ ਬੈਠਦੇ ਹਨ। ਉਹ ਖੁਦ ਰੋਟੀ ਵੰਡਦੇ, ਪਾਣੀ ਪਿਲਾਉਂਦੇ, ਸਾਫ਼ ਸਫਾਈ ਕਰਦੇ। ਬਰਾਬਰੀ ਸਿੱਖ ਧਰਮ ਦੀ ਜੜ੍ਹ ਹੈ। ਬਾਬਾ ਦੀਪ ਸਿੰਘ ਜੀ ਮਨ ਦੀ ਅਟਲਤਾ। ਬਾਬਾ ਦੀਪ ਸਿੰਘ ਜੀ ਸਭ ਤੋਂ ਵੱਡੀ ਤਾਕਤ ਮਨ ਦੀ ਅਟਲਤਾ ਸੀ। ਉਹ ਕਹਿੰਦੇ ਸਨ, ਜਿਸ ਦਿਨ ਮਨ ਡੋਲ ਗਿਆ, ਉਸ ਦਿਨ ਸ਼ਸਤਰ ਵੀ ਭਾਰ ਬਣ ਜਾਂਦਾ ਹੈ। ਉਹ ਹਰ ਫੈਸਲਾ ਅਰਦਾਸ ਤੋਂ ਬਾਅਦ ਗੁਰਬਾਣੀ ਦੇ ਆਧਾਰ ਤੇ ਸੰਗਤ ਦੀ ਭਲਾਈ ਲਈ ਲੈਂਦੇ ਸਨ। ਮਜ਼ਬੂਤ ਮਨ, ਮਜ਼ਬੂਤ ਖਾਲਸਾ। ਖਾਲਸਾ ਰਾਜ ਦਾ ਸੁਪਨਾ। ਬਾਬਾ ਦੀਪ ਸਿੰਘ ਜੀ ਸਿਰਫ ਜੰਗ ਨਹੀਂ ਲੜ ਰਹੇ ਸਨ, ਉਹ ਇਨਸਾਫ ਵਾਲੇ ਰਾਜ ਦਾ ਸੁਪਨਾ ਵੇਖ ਰਹੇ ਸਨ। ਉਹ ਕਹਿੰਦੇ, ਉਹ ਰਾਜ ਸੱਚਾ ਨਹੀਂ ਜਿੱਥੇ ਕਮਜ਼ੋਰ ਡਰ ਕੇ ਜੀਵੇ। ਇਸੇ ਸੋਚ ਨੇ ਅੱਗੇ ਚੱਲ ਕੇ ਸਰਦਾਰਾਂ ਅਤੇ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਖਾਲਸਾ ਰਾਜ ਦੀ ਨੀਂਹ ਰੱਖੀ। ਇੱਕ ਵਾਰ ਦਮਦਮਾ ਸਾਹਿਬ ਤੇ ਸਿੰਘਾਂ ਵਿਚਾਲੇ ਮਤਭੇਦ ਹੋ ਗਿਆ। ਸਭ ਨੇ ਬਾਬਾ ਜੀ ਵੱਲ ਵੇਖਿਆ। ਬਾਬਾ ਜੀ ਨੇ ਕਿਹਾ, ਗੁਰੂ ਗ੍ਰੰਥ ਸਾਹਿਬ ਅੱਗੇ ਸਭ ਬਰਾਬਰ ਹਾਂ, ਫੈਸਲਾ ਬਾਣੀ ਕਰੇਗੀ, ਅਸੀਂ ਨਹੀਂ। ਸਭ ਦਾ ਅਹੰਕਾਰ ਟੁੱਟ ਗਿਆ। ਗੁਰੂ ਹੀ ਅੰਤਿਮ ਅਥਾਰਟੀ ਹੈ। ਦੁਸ਼ਮਣ ਲਈ ਵੀ ਨੀਤੀ। ਬਾਬਾ ਦੀਪ ਸਿੰਘ ਜੀ ਕਦੇ ਅੰਨ੍ਹੀ ਨਫ਼ਰਤ ਨਹੀਂ ਸਿਖਾਉਂਦੇ ਸਨ। ਉਹ ਕਹਿੰਦੇ, ਜ਼ੁਲਮ ਨਾਲ ਲੜੋ, ਜ਼ਾਲਮ ਦੀ ਨਕਲ ਨਾ ਕਰੋ। ਇਸ ਕਰਕੇ ਬੇਗੁਨਾਹ ਨੂੰ ਕਦੇ ਨੁਕਸਾਨ ਨਹੀਂ। ਧਰਮ ਸਥਾਨ ਦੀ ਰੱਖਿਆ, ਔਰਤਾਂ ਤੇ ਬੱਚਿਆਂ ਦੀ ਇੱਜ਼ਤ ਖਾਲਸੇ ਦੀ ਰਹਿਤ ਬਣੀ।
ਅੱਜ ਦੇ ਯੁੱਗ ਨਾਲ ਡੂੰਘਾ ਜੋੜ। ਅੱਜ ਸਾਡੇ ਕੋਲ ਤਲਵਾਰ ਨਹੀਂ, ਪਰ ਚੁਣੌਤੀਆਂ ਹਨ: ਨਸ਼ੇ, ਝੂਠ, ਅਨਿਆਂ, ਧਰਮ ਤੋਂ ਦੂਰੀ। ਜੇ ਅੱਜ ਬਾਬਾ ਦੀਪ ਸਿੰਘ ਜੀ ਹੁੰਦੇ, ਉਹ ਕਹਿੰਦੇ, ਅੱਜ ਦੀ ਜੰਗ ਤੇਰੇ ਮੋਬਾਈਲ, ਤੇਰੇ ਦੋਸਤ ਅਤੇ ਤੇਰੇ ਚਰਿੱਤਰ ਨਾਲ ਹੈ। ਬਾਬਾ ਦੀਪ ਸਿੰਘ ਜੀ ਸੀਸ ਦੀ ਕਸਮ ਦਾ ਅਸਲੀ ਅਰਥ। ਅਕਸਰ ਲੋਕ ਸੀਸ ਦੀ ਕੁਰਬਾਨੀ ਨੂੰ ਸਿਰਫ ਬਹਾਦਰੀ ਸਮਝ ਲੈਂਦੇ ਹਨ, ਪਰ ਬਾਬਾ ਦੀਪ ਸਿੰਘ ਜੀ ਲਈ ਸੀਸ ਕੁਰਬਾਨੀ ਨਹੀਂ, ਵਚਨ ਸੀ। ਉਹ ਕਹਿੰਦੇ, ਖਾਲਸਾ ਵਚਨ ਕਰਕੇ ਮੁੜਦਾ ਨਹੀਂ, ਚਾਹੇ ਵਚਨ ਸਿਰ ਨਾਲ ਹੀ ਕਿਉਂ ਨਾ ਨਿਭਾਉਣਾ ਪਵੇ। ਸਿੱਖ ਦੀ ਜ਼ਿੰਦਗੀ ਵਾਅਦੇ ਤੇ ਟਿਕੀ ਰਹਿੰਦੀ ਹੈ। ਜਦੋਂ ਬਾਬਾ ਦੀਪ ਸਿੰਘ ਜੀ ਅੰਮ੍ਰਿਤਸਰ ਵੱਲ ਚੱਲੇ, ਰਸਤੇ ਦੇ ਪਿੰਡ ਦੀਆਂ ਮਾਵਾਂ ਦੁਆ ਕਰਦੀਆਂ, ਅੱਖਾਂ ਭਰ ਕੇ ਦੇਖਦੀਆਂ, ਕਹਿੰਦੀਆਂ, ਵਾਹਿਗੁਰੂ ਐਸਾ ਪੁੱਤਰ ਹਰ ਘਰ ਦਿਓ। ਬੱਚੇ ਪੁੱਛਦੇ, ਬਾਬਾ ਜੀ ਤੁਸੀਂ ਮੁੜ ਆਓਗੇ? ਬਾਬਾ ਜੀ ਮੁਸਕਰਾ ਕੇ ਕਹਿੰਦੇ, ਜੇ ਸਰੀਰ ਨਾ ਆਇਆ ਤਾਂ ਇਤਿਹਾਸ ਵਿੱਚ ਜ਼ਰੂਰ ਮਿਲਾਂਗਾ। ਜੰਗ ਤੋਂ ਪਹਿਲਾਂ ਦਾ ਆਖਰੀ ਉਪਦੇਸ਼। ਸਾਧ ਸੰਗਤ ਜੀ, ਜੰਗ ਤੋਂ ਪਹਿਲਾਂ ਬਾਬਾ ਜੀ ਨੇ ਕਿਹਾ, ਅੱਜ ਜਿੱਤ ਜਾਂ ਹਾਰ ਦੀ ਗੱਲ ਨਹੀਂ, ਅੱਜ ਗੁਰੂ ਦੀ ਇੱਜ਼ਤ ਦੀ ਗੱਲ ਹੈ। ਜਿਸ ਦਾ ਮਨ ਡੋਲਦਾ ਹੈ, ਉਹ ਅੱਜ ਵੀ ਵਾਪਸ ਮੁੜ ਜਾਵੇ। ਕੋਈ ਵੀ ਸਿੰਘ ਪਿੱਛੇ ਨਾ ਹਟਿਆ। ਸ਼ਹੀਦੀ ਦਾ ਅਸਲੀ ਭਾਵ। ਬਾਬਾ ਦੀਪ ਸਿੰਘ ਜੀ ਦੀ ਸ਼ਹੀਦੀ ਸਾਨੂੰ ਇਹ ਨਹੀਂ ਸਿਖਾਉਂਦੀ ਕਿ ਕਿਵੇਂ ਮਰਨਾ ਹੈ, ਸਗੋਂ ਇਹ ਸਿਖਾਉਂਦੀ ਹੈ ਕਿਵੇਂ ਜਿਊਣਾ ਹੈ, ਡਰ ਤੋਂ ਬਿਨਾਂ, ਲਾਲਚ ਤੋਂ ਬਿਨਾਂ, ਝੂਠ ਤੋਂ ਬਿਨਾਂ। ਇਹੀ ਅਸਲੀ ਸ਼ਹੀਦੀ ਹੈ। ਸ਼ਹੀਦੀ ਤੋਂ ਬਾਅਦ ਦਾ ਪ੍ਰਭਾਵ। ਬਾਬਾ ਦੀਪ ਸਿੰਘ ਜੀ ਦੀ ਸ਼ਹੀਦੀ ਤੋਂ ਬਾਅਦ ਸਿੱਖ ਕੌਮ ਡਰੀ ਨਹੀਂ, ਨਵਾਂ ਜੋਸ਼ ਜਾਗਿਆ। ਹਰ ਸਿੰਘ ਨੇ ਸੋਚਿਆ, ਜੇ 75 ਸਾਲ ਦਾ ਬਜ਼ੁਰਗ ਡਟ ਸਕਦਾ ਹੈ ਤਾਂ ਮੈਂ ਕਿਉਂ ਨਹੀਂ? ਇਹੀ ਜੋਸ਼ ਅੱਗੇ ਚੱਲ ਕੇ ਸਿੱਖ ਇਤਿਹਾਸ ਨੂੰ ਬਦਲ ਗਿਆ। ਅੱਜ ਦੇ ਯੁੱਗ ਲਈ ਸਭ ਤੋਂ ਵੱਡਾ ਸੁਨੇਹਾ। ਅੱਜ ਬਾਬਾ ਦੀਪ ਸਿੰਘ ਜੀ ਸਾਨੂੰ ਇਹ ਪੁੱਛਦੇ, ਕੀ ਤੂੰ ਸੱਚ ਲਈ ਖੜਦਾ ਹੈ? ਕੀ ਤੂੰ ਨਸ਼ਿਆਂ ਤੋਂ ਦੂਰ ਹੈ? ਕੀ ਤੂੰ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਮਝ ਕੇ ਪੜ੍ਹਦਾ ਹੈ? ਤੂੰ ਹੀ ਅੱਜ ਦਾ ਬਾਬਾ ਦੀਪ ਸਿੰਘ ਹੈ। ਮਹਾ ਅਰਦਾਸ। ਹੇ ਵਾਹਿਗੁਰੂ, ਸਾਨੂੰ ਬਾਬਾ ਦੀਪ ਸਿੰਘ ਜੀ ਵਰਗੀ ਨਿਡਰਤਾ, ਨਿਮਰਤਾ ਅਤੇ ਨਿਸ਼ਚਾ ਦੇ। ਅਸੀਂ ਵੀ ਸਿਰ ਝੁਕਾਈਏ ਸਿਰਫ ਤੇਰੇ ਅਤੇ ਗੁਰੂ ਅੱਗੇ। ਜਿਸ ਕੌਮ ਦੇ ਬੱਚੇ ਬਾਬਾ ਦੀਪ ਸਿੰਘ ਨੂੰ ਜਾਣ ਲੈਣ, ਉਹ ਕੌਮ ਕਦੇ ਖਤਮ ਨਹੀਂ ਹੋ ਸਕਦੀ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।